ਹਾਂਜੀ, ਅੱਜ ਆਪਾਂ ਚਾਕ ਲੋਕ ਕਰਨ ਬਾਰੇ ਗੱਲ ਕਰਾਂਗੇ। ਦੇਖੋ, ਮੈਂ ਤੁਹਾਨੂੰ ਜਾਣਕਾਰੀ ਦਿੰਦੀ ਹਾਂ ਕਿ ਕਿਵੇਂ ਆਪਾਂ ਕਾਟਨ ਦੇ ਕੱਪੜੇ ਨੂੰ ਕੱਪੜੇ ਨੂੰ ਕਿਵੇਂ ਆਪਾਂ ਆਪਣੀ shirt ਨੂੰ ਲੋਕ ਕਰ ਸਕਦੇ ਹਾਂ, ਕਿਉਂਕਿ ਕਾਟਨ ਦੇ ਕੱਪੜੇ ਹਮੇਸ਼ਾ ਹੀ ਆਪਣੇ ਚਾਕਾਂ ਕੋਲੋਂ ਫਟ ਜਾਂਦੇ ਨੇ, ਜਿਹੜੇ ਬਿਲਕੁਲ ਵਧੀਆ ਨਹੀਂ ਲੱਗਦੇ ਅਤੇ ਆਪਣੇ ਸੂਟ ਦੀ ਸਾਰੇ ਹੀ ਫਿਨਿਸ਼ਿੰਗ ਖਤਮ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਿਆ, ਆਪਾਂ ਇੱਕ ਲੰਬੀ ਪੱਟੀ ਲੈਤੀ ਤਿੰਨ ਇੰਚ ਚੌੜੀ, ਲੈ ਕੇ ਫਿਰ ਉਹਨੂੰ ਆਪਾਂ ਨੇ ਵਿਚਕਾਰ ਤੋਂ ਕੱਟ ਲਿਆ। ਕੱਟ ਕੇ ਆਪਾਂ ਇਹਦੇ ਦੋ ਪਾਰਟ ਬਣਾ ਤੇ ਅਤੇ ਇਹਨਾਂ ਨੂੰ ਪਾ ਆਪਾਂ ਸਾਈਡ ਕਰਦੇ ਹਾਂ। ਹੁਣ ਮੈਂ ਤੁਹਾਨੂੰ shirt 'ਤੇ ਦੱਸਦੀ ਹਾਂ ਵੀ ਕਿਸ ਤਰ੍ਹਾਂ ਇਹਨੂੰ ਆਪਾਂ ਲਾਵਾਂਗੇ। ਆਪਾਂ ਆਪਣੀ ਜਿਹੜੀ shirt ਦੀ ਫਿਟਿੰਗ ਵਾਲੀ ਸੀਨ ਆਉਂਦੀ ਆ ਉੱਪਰ ਤੋਂ, ਜਿੱਥੋਂ ਆਪਾਂ ਚਾਕ ਫੋਲਡ ਕਰਨੇ ਹੁੰਦੇ ਆ ਨਾ, ਉੱਥੇ ਆਪਾਂ ਨੇ ਕੀ ਕਰਨਾ, ਇਸ ਜਗ੍ਹਾ ਤੋਂ ਹੀ ਆਪਣੇ ਸੂਟ ਨੇ ਜਿਹੜੇ ਸਭ ਤੋਂ ਜ਼ਿਆਦਾ ਫਟਦੇ ਨੇ। ਇੱਥੋਂ ਹਮੇਸ਼ਾ ਖਿੱਚ ਪੈ ਜਾਂਦੀ ਹੈ, ਚਾਹੇ ਆਪਾਂ ਆਈ ਵੀ ਲਾ ਦਈਏ ਫੇਰ ਵੀ ਇੱਥੋਂ ਫਟ ਜਾਂਦੇ ਨੇ। ਹੁਣ ਕੀ ਕਰਨਾ ਆਪਾਂ ਨੇ, ਜਿਹੜੀ ਉਹ ਪੱਟੀ ਕੱਟੀ ਸੀ ਉਹਨੂੰ ਆਪਾਂ ਪਹਿਲਾਂ ਇੱਕ ਸਾਈਡ ਪਹਿਲਾਂ ਇੱਕ ਸਾਈਡ ਫੋਲਡ ਕਰਾਂਗੇ, ਫਿਰ ਉੱਪਰਲੀ ਸਾਈਡ ਫੋਲਡ ਕਰਾਂਗੇ, ਫਿਰ ਦੋਨਾਂ ਨੂੰ ਆਪਸ ਦੇ ਵਿੱਚ ਫੋਲਡ ਕਰਕੇ ਚਾਰ ਹਿੱਸੇ ਬਣਾ ਲਏ। ਦੇਖੋ, ਚਾਰ ਤਹਿਆਂ ਹੋ ਗਈਆਂ, ਕਿੰਨੀਆਂ ਮਜ਼ਬੂਤ ਹੋਣਗੀਆਂ ਚਾਰੋਂ। ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, ਆਪਣੇ ਜਿਹੜੇ ਕੰਨੀ ਵਾਲੀ ਸਾਈਡ ਤੋਂ ਲੈ ਕੇ ਜਿਹੜੀ ਹਿੱਪ ਵਾਲੀ ਹੈ ਸੀਨ ਤੱਕ ਲੈ ਜਾਵਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਇੱਥੋਂ ਲਿਜਾ ਕੇ ਆਪਾਂ ਲੈ ਜਾਵਾਂਗੇ ਆਪਣੀ ਹਿੱਪ ਵਾਲੀ ਸੀਨ ਤੱਕ, ਅੱਗੇ ਨਹੀਂ ਲੈ ਕੇ ਜਾਣੀ, ਅੱਗੇ ਆਪਾਂ ਫਿਰ ਬਾਅਦ ਚ ਲਾਵਾਂਗੇ। ਬਸ ਇੱਥੇ ਤੱਕ ਹੀ ਲੈ ਕੇ ਆਪਣੀ ਸੀਨ ਨੂੰ ਕੀ ਹੈ ਰੋਕ ਲਾਂਗੇ। ਰੋਕ ਕੇ ਫਿਰ ਇਹਨੂੰ ਆਪਾਂ ਜਿੰਨੀ ਕੁ ਚੌੜੀ ਪੱਟੀ ਕੱਟੀ ਤੇ ਉਨੀ ਕੁ ਦੂਸਰੀ ਸਾਈਡ ਲੈ ਜਾਵਾਂਗੇ ਅਤੇ ਫਿਰ ਬਸ ਆਪਾਂ ਸੀਨ ਨੂੰ ਕੀ ਹੈ ਬਾਹਰਲੀ ਸਾਈਡ ਕੱਢ ਦਾਂਗੇ। ਦੇਖੋ, ਕਿੰਨੀ ਆਸਾਨ ਤਰੀਕੇ ਨਾਲ ਜਿਹੜੇ ਇਹ ਚਾਕ ਲੋਕ ਨੇ ਲੱਗ ਜਾਂਦੇ ਨੇ ਅਤੇ ਇਹਨਾਂ ਦੇ ਯੂਜ਼ਫੁਲ ਵੀ ਬਹੁਤ ਜ਼ਿਆਦਾ ਨੇ। ਜਿੰਨਾ ਆਸਾਨੀ ਨਾਲ ਲੱਗਦੇ ਨੇ ਉਨਾ ਹੀ ਜ਼ਿਆਦਾ ਹੀ ਯੂਜ਼ਫੁਲ ਨੇ। ਦੇਖੋ, ਬਾਹਰ ਕੱਢਤਾ। ਹੁਣ ਦੇਖੋ, ਆਪਣੀ ਇੱਕ ਸਾਈਡ ਦੀ ਜਿਹੜੀ ਚਾਕ ਲੋਕ ਨੇ ਉਹ ਕਿੰਨੀ ਫਿਨਿਸ਼ਿੰਗ ਨਾਲ ਲੱਗੇ ਨੇ। ਸੇਮ ਪ੍ਰੋਸੈਸ ਨਾਲ ਆਪਾਂ ਦੂਸਰੀ ਸਾਈਡ ਲਾਵਾਂਗੇ। ਕੰਨੀ ਕੋਲੋਂ ਧਰ ਕੇ ਹਿੱਪ ਵਾਲੀ ਸੀਨ ਤੱਕ ਜਾਵਾਂਗੇ। ਦੇਖੋ, ਕੰਨੀ ਵਾਲੀ ਸਾਈਡ ਤੋਂ ਆਪਾਂ ਧਰਾਂਗੇ ਸੀਨ, ਹਿੱਪ ਵਾਲੀ ਤੱਕ ਜਾਵਾਂਗੇ ਅਤੇ ਉੱਥੇ ਹੀ ਇਹਨੂੰ ਕੀ ਹੈ ਅੱਗੇ ਨਹੀਂ ਜਾਣਾ ਬਿਲਕੁਲ। ਉਸ ਤੋਂ ਬਾਅਦ ਆਪਾਂ ਇਹਨੂੰ ਥੱਲੇ ਤੱਕ ਜਾ ਕੇ ਨੀਚੇ ਲੈ ਜਾਵਾਂਗੇ ਇਸ ਤਰ੍ਹਾਂ, ਫਿਰ ਇਹਨੂੰ ਬਾਹਰ ਕੱਢ ਦਾਂਗੇ। ਆਪਣੇ ਕਿੰਨੀ ਵਧੀਆ ਜਿਹੜਾ ਆਪਣਾ ਫਾਲਤੂ ਕੱਪੜੇ ਨੂੰ ਆਪਾਂ ਕੱਟ ਦਾਂਗੇ। ਦੇਖੋ, ਹੁਣ ਆਪਣੇ ਚਾਕ ਲੋਕ ਕਿੰਨੇ ਵਧੀਆ ਤਰੀਕੇ ਨਾਲ, ਕਿੰਨੇ ਫਿਨਿਸ਼ਿੰਗ ਨਾਲ ਅਤੇ ਕਿੰਨੇ ਆਸਾਨ ਤਰੀਕੇ ਨਾਲ ਲੱਗੇ ਨੇ। ਦੇਖੋ, ਉੱਪਰਲੀ ਸਾਈਡ ਕੋਈ ਸੀਨ ਨਹੀਂ ਆਈ, ਨੀਚੇ ਨੀਚੇ ਹੀ ਆਈ ਹੈ। ਇਹਨੂੰ ਕਹਿੰਦੇ ਬਣੇ ਚਾਕ ਲੋਕ। ਵਧੀਆ ਲੱਗਿਆ ਤਾਂ ਸਬਸਕ੍ਰਾਈਬ ਲਾਈਕ ਜ਼ਰੂਰ ਕਰੋ।